ਜੇ ਆ ਬਿਮਾਰੀ ਕੋ ਠੀਕ ਕਰ ਲਈ ਹੁੰਦੀ ਤੋ ਸਾਰਾ ਭਾਰਤ ਬਿਮਾਰ ਕਿਉਂ ਹੈ ਦੇਖਦੇ ਪਈਓ ਤੁਸੀਂ ਬਤੌਰ ਸਿਮਾ ਮਾਲਕ ਅਮਰਜੈਂਸੀ ਫਿਲਮ ਦੇ ਵਿੱਚ ਦੇਖੋ ਅਮਰਜੈਂਸੀ ਫਿਲਮ ਦੇ ਵਿੱਚ ਉਹ ਹੀਰੋ ਨਾ ਜੀਨੇ ਸਾਡੇ ਕੌਮ ਤੇ ਹਮਲਾ ਕੀਤਾ ਸਾਡੀ ਜਾਤ ਤੇ ਹਮਲਾ ਕੀਤਾ ਸਾਡੀਆਂ ਮਾਵਾਂ ਪੈਣਾ ਬਾਰੇ ਬੋਲੇ ਮੈਨੂੰ 2 ਦਿਨ ਹੋ ਗਏ ਸ੍ਰੀ ਮੁਕਸਰ ਸਾਹਿਬ ਦੇ ਪ੍ਰਸ਼ਾਸਨ ਦੇ ਪੁਲਿਸ ਅਫਸਰਾਂ ਦੇ ਸਿੱਖ ਬੁੱਧੀਜੀਵੀਆਂ ਦੇ ਪੰਥਕ ਜਥੇਬੰਦੀਆਂ ਦੇ ਮੈਨੂੰ ਟੈਲੀਫੋਨ ਆਏ ਵੀ ਤੁਸੀਂ ਇਹ ਐਮਰਜੈਂਸੀ ਵਰਗੀ ਫਿਲਮ ਲਾ ਰਹੇ ਹੋ ਤੇ ਮੇਰੇ ਇੱਕੋ ਜਵਾਬ ਸੀ ਜਿਸ ਔਰਤ ਨੇ ਸਾਡੀ ਕੌਮ ਬਾਰੇ ਸਾਡੇ ਪੰਜਾਬ ਬਾਰੇ ਸਾਡੇ ਵਿਰਸੇ ਬਾਰੇ ਅਪਸ਼ਬਦ ਕਹੇ ਮਤਲਬ ਹੀ ਨਹੀਂ ਬੰਦ ਆ ਉਸ ਔਰਤ ਦੀ ਫਿਲਮ ਲਾਉਣ ਦਾ ਔਰ ਇਸ ਹੀਰੋਨ ਦੀ ਫਿਲਮ ਪੰਜਾਬ ਦੇ ਵਿੱਚ ਉਨਾ ਚਿਰ ਨਹੀਂ ਲਾਉਣੀ ਚਾਹੀਦੀ ਜਿੰਨਾ ਚਿਰ ਇਹ ਖਨੌਰੀ ਵਿਖੇ ਬਾਰਡਰ ਤੇ ਬੈਠੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਸਮੁੱਚੀਆਂ ਕਿਸਾਨ ਜਥੇਬੰਦੀਆਂ ਸਮੁੱਚੇ ਕਿਸਾਨਾਂ ਤੋਂ ਸਮੁੱਚੀ ਸਿੱਖ ਕੌਮ ਤੋਂ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾ ਕੇ ਸਾਰੇ ਗੁਰਧਾਮਾਂ ਤੇ ਜਿੰਨੇ ਵੀ ਤਖਤਾਂ ਉਨਾਂ ਤੇ ਜਾ ਕੇ ਜਿੰਨਾ ਚਿਰ ਮੱਥਾ ਨਹੀਂ ਰਗੜਦੀ ਨੱਕ ਨਹੀਂ ਰਗੜਦੀ ਉਨਾਂ ਚਿਹਰੇ ਨੂੰ ਮਾਫੀ ਨਹੀਂ ਦੇਣੀ ਚਾਹੀਦੀ ਤੇ ਮੈਂ ਪੰਜਾਬ ਦੇ ਸਮੂਹ ਸਿਨੇਮਾ ਮਾਲਕਾਂ ਨੂੰ ਵੀ ਇਹ ਅਪੀਲ ਕਰਨੀ ਚਾਹਣਾ ਕਿ ਇਹੋ ਜੀ ਮਾੜੀ ਔਰਤ ਦੀ ਕਦੇ ਵੀ ਫਿਲਮ ਨਾ ਲਾਈ ਜਾਵੇ ਮੈਨੂੰ ਅੱਗੇ ਵੀ ਮੇਰੇ ਪਹਿਲਾਂ ਪੱਤਰਕਾਰ ਭਰਾ ਪੁੱਛ ਕੇ ਗਏ ਆ ਕਿ ਦੂਜੇ ਸਿਨੇਮਾ ਵਾਲੇ ਤਾਂ ਬੜੀ ਕਮਾਈ ਕਰ ਜਾਣਗੇ ਜੀ ਇਹੋ ਜੀ ਕਮਾਈ ਲਾਨਤਾ ਜਿਹੜੇ ਇਹੋ ਜੀ ਕਮਾਈ ਖਾਂਦੇ ਆ ਜਾਂ ਕਰਦੇ ਆ ਜਿਨ੍ਹਾਂ ਨੇ ਸਭ ਤੋਂ ਉੱਤੇ ਸਾਡੀ ਪਹਿਲਾਂ ਕੌਮ ਮੈਂ ਵੀ ਜੱਟ ਸਿੱਖ ਘਰਾਣੇ ਦੇ ਵਿੱਚ ਜਨਮ ਲਿਆ ਮੈਂ ਬਤੌਰ ਕਿਸਾਨ ਬਤੌਰ ਸ਼ਰੋਮਣੀ ਅਕਾਲੀ ਦਲ ਦਾ ਵਰਕਰ ਹੋਣ ਦੇ ਨਾਤੇ ਮੇਰਾ ਇਨਸਾਨੀਅਤ ਦੇ ਤੌਰ ਤੇ ਇਹ ਮੇਰਾ ਇੱਕ ਮੁੱਢਲਾ ਫਰਜ਼ ਬੰਦਾ ਸੀ ਕਿ ਮੈਂ ਇਸ ਮਾੜੀ ਔਰਤ ਦੀ ਕਦੇ ਫਿਲਮ ਕੀ ਉਹਦਾ ਨਾਮ ਵੀ ਨਾ ਲਵਾਂ ਉਹਦਾ ਪੋਸਟਰ ਤੱਕ ਵੀ ਆਪ ਦੇ ਸਿਨੇਮੇ ਦੇ ਵਿੱਚ ਕਦੇ ਨਾ ਲਾਵਾਂ। ਕਲੀ ਇਹੀ ਫਿਲਮ ਲਈ ਵਿਰੋਧ ਕੀਤਾ ਜਾ ਰਿਹਾ ਜਾਂ ਹੋਰ ਵੀ ਕਰੋਗੇ। ਨਾ ਨਾ ਮੈਂ ਤਾਂ ਕੰਗਣਾ ਰੌਣ ਦੀ ਇੱਦੋਂ ਪਹਿਲਾਂ ਵੀ ਜਿੰਨੀਆਂ ਕੋਈ ਫਿਲਮਾਂ ਆਈਆਂ ਮੈਨੂੰ ਪਤਾ ਨਹੀਂ ਉਹਦੀ ਕੋਈ ਆਈ ਹੈ ਕਿ ਨਹੀਂ। ਲੇਕਿਨ ਮੈਂ ਕਦੇ ਵੀ ਆਪ ਦੇ ਸਿਨੇਮੇ ਦੇ ਵਿੱਚ ਨਾ ਪਹਿਲਾਂ ਉਹਦੀ ਫਿਲਮ ਲਾਈ ਜਦੋਂ ਦਾ ਉਹਦਾ ਇੱਕ ਵਿਵਾਦ ਚੱਲਿਆ ਤੇ ਨਾ ਹੁਣ ਲਾਵਾਂਗਾ। ਮੈਂ ਤਾਂ ਸਲੂਟ ਕਰਦਾ ਹਾਂ ਸਾਡੀ ਭੈਣ ਨੂੰ ਜਿਨੇ ਚੰਡੀਗੜ੍ਹ 에ਅਰਪੋਰਟ ਤੇ ਉਹ ਉਹਦੇ ਉਹਦੇ ਉਹਦਾ ਦਿਮਾਗ ਖੋਲ੍ਹਿਆ ਉਹਦੇ ਕੰਨ ਖੋਲੇ ਤੇ ਦੱਸਿਆ ਸਿੱਖ ਕੌਮ ਕਿਹੜੀ ਆ ਸਿੱਖ ਕੌਮ ਦੇ ਦਾ ਵਿਰਸਾ ਕੀ ਆ ਸਾਨੂੰ ਸਾਡੇ ਗੁਰੂਆਂ ਨੇ ਕੀ ਸਿਖਾਇਆ ਅਸੀਂ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚੇ ਆ ਜਿਨ੍ਹਾਂ ਨੇ ਆਪ ਦਾ ਸਰਬੰਸਵਾਰਤਾ ਕੌਮ ਦੇ ਪਿੱਛੇ ਔਰ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਣੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਹਿੰਦੂ ਕੌਮ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਦਿਓ